ਸਾਰੇ ਸਕੂਲਾਂ ਦੀ ਬਜਾਏ ਇੱਕੋ ਸਕੂਲ ਤੇ ਪੈਸਾ ਲਾ ਕੇ ਤੇ ਉਹਦੀ ਬਿਲਡਿੰਗ ਦੀ ਮੁਰੰਮਤ ਕਰਕੇ ਉਹ ਦਿਖਾ ਦਿਓ ਕਿ ਅਸੀਂ ਚੰਗੇ ਸਕੂਲ ਬਣਾ ਰਹੇ ਹਾਂ। ਹੁਣ ਤੁਸੀਂ ਦੇਖੋ ਕਿ ਇਹ ਸਿੱਖਿਆ ਮੰਤਰੀ ਦਾ ਬਿਆਨ ਆ, ਉਹ ਕਹਿ ਰਹੇ ਵੀ ਅਸੀਂ ਜੋ ਕੇਂਦਰ ਨੇ ਅਸੀਂ ਫੰਡ ਦੇਣ ਲਈ, ਹਨਾ, ਜੇ ਕੇਂਦਰ ਨੇ ਕੋਈ ਵੀ ਸ਼ਰਤ ਰੱਖੀ ਤਾਂ ਸਾਨੂੰ ਮੰਨਣੀ ਪਊਗੀ, ਸਾਨੂੰ ਤਾਂ ਫੰਡ ਤੱਕ ਮਤਲਬ ਆ, ਇਹ ਸਿੱਖਿਆ ਮੰਤਰੀ ਕਹਿ ਰਿਹਾ। ਹੁਣ ਜੇ ਕੇਂਦਰ ਕਹਿ ਰਹੀ ਹੈ ਕਿ ਤੁਸੀਂ ਪੀਐਮ ਸ਼੍ਰੀ ਸਕੂਲ ਖੋਲੋ, ਤੇ ਇਹਨਾਂ ਨੂੰ ਆਪਦੇ ਸਕੂਲਾਂ ਦੇ ਬਾਹਰ ਤਖਤੀਆਂ ਲਾਉਣੀਆਂ ਪੈ ਰਹੀਆਂ ਪੀਐਮ ਸ਼੍ਰੀ ਸਕੂਲਾਂ ਦੀਆਂ। ਜੇ ਉਹ ਕਹਿ ਰਹੇ ਵੀ ਸਕੂਲਾਂ ਦੀ ਗਿਣਤੀ ਘੱਟ ਕਰੋ, ਇਹ ਸਕੂਲਾਂ ਦੀ ਗਿਣਤੀ ਘੱਟ ਕਰ ਰਹੇ ਆ। ਰਲੇਵੇਂ ਦੇ ਨਾਂ ਤੇ, ਵੈਨ ਚਲਾਉਣ ਦੇ ਨਾਂ ਤੇ ਵੀ ਅਸੀਂ ਸਕੂਲਾਂ ਤੇ ਵੈਨ ਚਲਾ ਦਾਂਗੇ ਤੇ ਜਿਹੜੇ ਨੇੜੇ ਵਾਲੇ ਸਕੂਲ ਬੰਦ ਕਰਨੇ ਆ। ਇਹ ਕੋਈ ਸਿੱਖਿਆ ਕ੍ਰਾਂਤੀ ਨਹੀਂ ਹੈ, ਇਹ ਉਲਟਾ ਸਮਾਂ ਦੀ ਵਿਦਿਆਰਥੀਆਂ ਤੋਂ ਸਿੱਖਿਆ ਖੋਹਣ ਦਾ ਮਾਮਲਾ। ਹੁਣ ਤੁਸੀਂ ਦੇਖੋ ਕਿ 10 ਸਾਲਾਂ ਵਿੱਚ 1500 ਦੇ ਕਰੀਬ ਜਿਹੜੇ ਸਕੂਲ ਪੰਜਾਬ ਵਿੱਚ ਹੀ ਬੰਦ ਹੋ ਗਏ ਆ ਤੇ ਐਜੂਕੇਸ਼ਨ ਪਾਲਿਸੀ ਦੇ ਆਉਣ ਨਾਲ ਜਿਹੜੇ 5000 ਤੋਂ ਵੱਧ ਸਕੂਲ ਜਿਹੜੇ ਉਹ ਭਾਰਤ ਦੇ ਬੰਦ ਹੋ ਰਹੇ ਆ ਤੇ ਆਉਣ ਵਾਲੇ ਦਿਨਾਂ 'ਚ ਗਿਣਤੀ ਵਧਣੀ ਹੈ। ਜਿਹੜਾ ਰਲੇਵਾਂ ਕਰਨਾ, ਸਕੂਲ ਆਫ ਐਮੀਨੈਂਸ ਬਣਾਉਣਾ, ਹੁਣ 550 ਕਹਿੰਦੇ ਕੁੱਲ ਮਿਲਾ ਕੇ ਸਕੂਲ ਜਿਹੜੇ ਉਹਨਾਂ ਤੇ ਅਸੀਂ ਪੈਸਾ ਲਾਵਾਂਗੇ ਤੇ ਬਾਕੀ ਵਿਦਿਆਰਥੀ ਕਿੱਧਰ ਜਾਣਗੇ? ਜੇ 10 ਵਿੱਚੋਂ ਨੌ ਸਕੂਲ ਬੰਦ ਕਰਕੇ ਇੱਕ ਹੀ ਚਲਾਉਣਾ ਤੇ ਨੌ ਸਕੂਲਾਂ ਦੇ ਵਿਦਿਆਰਥੀ ਕਿੱਥੇ ਜਾਣਗੇ, ਹਨਾ? ਇਹ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਸਕੂਲਾਂ ਦੀ ਮੁਰੰਮਤ ਜਾਂ ਵੱਡੇ ਕਰਨ ਦੇ ਨਾਂ ਤੇ ਬਾਕੀ ਸਕੂਲਾਂ ਨੂੰ ਬੰਦ ਕਰਕੇ ਨਾ ਤਾਂ ਵਿਦਿਆਰਥੀਆਂ ਨੂੰ ਪੜ੍ਹਾਈ ਦੇਣਾ ਚਾਹੁੰਦੇ, ਨਾ ਜਿਹੜੇ ਉਹ ਨੌਜਵਾਨਾਂ ਨੂੰ ਨੌਕਰੀ ਦੇਣਾ ਚਾਹੁੰਦੇ ਆ। ਇਹ ਜਿਹੜੀ ਆ ਸਕੂਲ ਆਫ ਐਮੀਨੈਂਸ ਦੇ ਨਾਂ ਤੇ ਅਸਲ ਵਿੱਚ ਸਕੂਲਾਂ ਦੀ ਗਿਣਤੀ ਘੱਟ ਕਰਨਾ ਤੇ ਸਕੂਲ ਪ੍ਰਾਈਵੇਟੇਸ਼ਨ ਨੂੰ ਬੜਾਵਾ ਦੇਣਾ ਵੀ ਕਿ ਜੇ ਸਕੂਲਾਂ ਦੀ ਗਿਣਤੀ ਘੱਟ ਹੋਊਗੀ ਤਾਂ ਹੀ ਪ੍ਰਾਈਵੇਟ ਸਕੂਲਾਂ ਕਾਲਜਾਂ ਨੇ ਚੱਲਣਾ। ਇਹ ਜਿਹੜੀ ਮਨਸ਼ਾ ਨਾਲ ਜਿਹੜੀ ਐਜੂਕੇਸ਼ਨ ਪਾਲਿਸੀ ਤੇ ਸਕੂਲ ਆਫ ਐਮੀਨੈਂਸ ਜਿਹੜੇ ਬਣਾਏ ਜਾ ਰਹੇ ਆ।
ਅੱਛਾ, ਕਾਂਗਰਸ ਸਰਕਾਰ ਵੇਲੇ RTE, ਮਤਲਬ ਰਾਈਟ ਟੂ ਐਜੂਕੇਸ਼ਨ ਜੋ ਐਕਟ ਆਇਆ ਸੀਗਾ, ਉਸ ਐਕਟ ਦੇ ਥਰੂ ਆ ਜਿਹੜਾ ਇਹ ਗੱਲ ਆਖੀ ਗਈ ਸੀਗੀ ਕਿ 2 ਕਿਲੋਮੀਟਰ ਦੇ ਘੇਰੇ ਦੇ ਵਿੱਚ ਇੱਕ ਸਕੂਲ ਹੋਊਗਾ, ਪ੍ਰਾਇਮਰੀ ਸਕੂਲ ਤਾਂ ਲਾਜ਼ਮੀ ਹੋਊਗਾ, ਕਿਲੋ 2 ਕਿਲੋਮੀਟਰ ਦਾ ਉਹਨਾਂ ਨੇ ਰੱਖਿਆ ਸੀਗਾ। ਜੇਕਰ ਸਕੂਲ ਆਫ ਐਮੀਨੈਂਸ ਆਉਂਦਾ ਹੈਗਾ, ਕੀ ਪ੍ਰਾਇਮਰੀ ਸਕੂਲ ਵਾਲੇ ਬੱਚਿਆਂ ਦੇ ਵੀ ਉਹ ਸਕੂਲ ਬੰਦ ਕਰਨ ਜਾ ਰਹੇ ਹੈਗੇ ਇਸ ਤਹਿਤ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਇਹ ਹੋਣਾ ਹੀ ਆ, ਹਨਾ। ਦੂਜਾ ਤੁਸੀਂ ਇਹ ਦੇਖਿਆ ਹੋਊਗਾ ਕਿ ਜਿਹੜੇ ਸਕੂਲ ਆਫ ਐਮੀਨੈਂਸ ਦਾ ਜਿਹੜਾ ਉਹ ਮੈਰਿਟ ਦੇ ਆਧਾਰ ਤੇ ਉਹ ਦਾਖਲੇ ਹੁੰਦੇ ਹੋਣਗੇ ਉੱਥੇ। ਜਿਹੜਾ ਹੁਣ ਜਵਾਕ ਇੱਕ ਨੰਬਰ ਤੇ ਵੀ ਘੱਟ ਰਹਿ ਗਿਆ ਤੇ ਉਹਦਾ ਦਾਖਲਾ ਨਹੀਂ ਹੋਊਗਾ, ਉਹ ਐਲੀਜੀਬਲ ਹੀ ਨਹੀਂ ਹੈ ਸਕੂਲ ਆਫ ਐਮੀਨੈਂਸ ਲਈ। ਮਤਲਬ ਵੀ ਕੁਛ ਕੁ ਵਿਦਿਆਰਥੀ ਜਿਹੜੇ ਤਾਂ ਇਹਨਾਂ ਦੇ ਮਿਆਰ ਮੁਤਾਬਕ, ਹਨਾ, ਜਿਹੜਾ ਤਾਂ ਇਹਨਾਂ ਦੇ ਮਿਆਰ ਮੁਤਾਬਕ ਉਹ ਨੰਬਰ ਲੈ ਲੈਂਦਾ, ਉਹ ਤਾਂ ਪੜ੍ਹਨਗੇ ਤੇ ਬਾਕੀ ਜਿਹੜੇ ਉਹ ਦਾਖਲੇ ਨਹੀਂ ਲੈ ਸਕਦੇ। ਹੁਣ ਤੁਸੀਂ ਇਹ ਵੀ ਵੇਖੋ, ਸਕੂਲ ਆਫ ਐਮੀਨੈਂਸ ਵਿੱਚ ਇਹ ਨਹੀਂ ਹੈ ਵੀ ਜੇ ਸਾਡੇ ਆਮ ਵਿਦਿਆਰਥੀ ਕਹਦੇ ਵੀ ਉਹ ਸਕੂਲ ਚੰਗਾ ਤੇ ਮੈਂ ਦਾਖਲਾ ਲੈ ਲੂੰਗਾ, ਆਏਂ ਵੀ ਨਹੀਂ ਹੈ, ਹਨਾ। ਇਹਨਾਂ ਨੇ ਜਿਹੜੀ ਉਹ ਹਾਇਰਾਰਕੀ ਪੈਦਾ ਕਰਤੀ ਹੈ ਸਕੂਲਾਂ ਵਿੱਚ ਵੀ, ਵੀ ਜਿਵੇਂ ਹੁੰਦਾ ਨਾ ਪਾਣੀ, ਇੱਕ ਤਾਂ ਮਿਨਰਲ ਵਾਟਰ, ਹਨਾ, ਇੱਕ ਦੂਜਾ ਵਾਟਰ ਤੇ ਇੱਕ ਜਿਹੜਾ ਜਮਾਂ ਹਾਰਡ ਵਾਟਰ। ਇਹਨਾਂ ਨੇ ਸਕੂਲਾਂ ਵਿੱਚ ਵੀ ਹੁਣ ਹਾਇਰਾਰਕੀ ਪੈਦਾ ਕਰਤੀ ਹੈ ਵੀ ਚੰਗੇ ਸਕੂਲ, ਮਾੜੇ ਸਕੂਲ, ਘਟੀਆ ਸਕੂਲ। ਹੁਣ ਉਹ ਘਟੀਆ ਸਕੂਲ ਕਿਹੜੇ ਆ? ਉਹ ਸਰਕਾਰੀ ਸਕੂਲ ਆ, ਘਟੀਆ ਕਹਿ ਕੇ ਬੰਦ ਕਰ ਰਹੇ ਆ। ਤੇ ਇਹ ਜਿਹੜੇ ਪ੍ਰਾਇਮਰੀ ਸਕੂਲ ਜਿਹੜੇ ਉਹ ਇਹ ਸੀਗਾ ਪਹਿਲਾਂ ਵਾਲੀ ਪਾਲਿਸੀ 'ਚ ਸੀਗਾ ਵੀ ਸਕੂਲ ਹਰੇਕ ਆਬਾਦੀ ਦੇ ਨੇੜੇ ਹੋਣਾ ਚਾਹੀਦਾ ਸੀ, ਘੱਟੋ ਘੱਟ ਪ੍ਰਾਇਮਰੀ ਸਕੂਲ ਉਹਨਾਂ ਦੇ ਘੇਰੇ 'ਚ ਹੋਣਾ ਚਾਹੀਦਾ ਸੀ। ਇਹਦੇ ਆਂਗਣਵਾੜੀ ਬੰਦ ਕਰਨ ਦੇਣੀ ਇਹਨਾਂ ਨੇ, ਐਜੂਕੇਸ਼ਨ ਪਾਲਿਸੀ 'ਚ ਇਹ ਲਿਖਿਆ ਵੀ ਇਹ ਆਂਗਣਵਾੜੀਆਂ ਰਹਿਣੀਆਂ ਹੀ ਨਹੀਂ ਹੈਗੀਆਂ, ਹਨਾ। ਪ੍ਰੀ ਪ੍ਰਾਇਮਰੀ ਜਿਹੜੀ ਆਹ ਲੈ ਕੇ ਆਂਦੀ ਜਿਹੜੀ ਇਹਨਾਂ ਨੇ, ਉਹ ਅਸਲ 'ਚ ਆਂਗਣਵਾੜੀ ਨੂੰ ਖਤਮ ਕਰਕੇ ਕਰਨ ਲਈ ਲੈ ਕੇ ਆਂਦੀ ਗਈ ਹੈ ਵੀ ਫਸਟ ਤੋਂ ਪਹਿਲਾਂ ਜਿਹੜੀ ਪ੍ਰੀ ਪ੍ਰਾਇਮਰੀ ਹੋਊਗੀ ਉਹ ਅਸਲ 'ਚ ਆਂਗਣਵਾੜੀ ਵਾਲੀ ਹੈ, ਹਨਾ। ਇਸ ਲਈ ਪ੍ਰਾਇਮਰੀ ਸਕੂਲ ਖਤਮ ਕਰਨੇ ਇਹਨਾਂ ਨੇ। ਇਹ ਜਿਹੜੇ ਸਕੂਲਾਂ ਦੀ ਛਾਂਟ ਕਰਕੇ ਉਹ ਜਿਹੜੇ ਨਵਾਂ ਪੈਟਰਨ ਲਿਆ ਕੇ 5-5 ਸਾਲ ਵਾਲਾ ਵੀ ਪ੍ਰੀ ਪ੍ਰਾਇਮਰੀ ਫੇਰ ਫਸਟ ਕਲਾਸ, ਉਹ ਆਂਗਣਵਾੜੀ ਸਕੂਲ ਜਿਹੜੇ ਉਹ ਖਤਮ ਹੋ ਜਾਣੇ ਆ, ਜਿਹੜੇ ਪ੍ਰਾਇਮਰੀ ਸਕੂਲ ਆ ਉਹ ਵੀ ਜਿਹੜੇ ਉਹਨਾਂ ਦੀ ਵੀ ਛਾਂਟੀ ਹੋ ਜਾਣੀ ਹੈ।